ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣਾ ਸਟਾਰਟ ਕਰਦੇ ਆਪਾਂ ਅੱਜ ਦਾ ਡਿਜ਼ਾਈਨ। ਅੱਜ ਦਾ ਡਿਜ਼ਾਈਨ ਬਣਾਉਣ ਵਾਸਤੇ ਆਪਾਂ ਸਿਲਾਈ ਤੇ 24 ਕੁੰਡੇ ਪਾਏ ਆ ਜੀ, ਤੇ 24 ਕੁੰਡੇ ਪਾ ਕੇ ਆਪਾਂ ਇੱਕ ਸਿਲਾਈ ਉਲਟੀ, ਜਿਹੜੀ ਸਿਲਾਈ ਆਪਾਂ ਇਧਰੋਂ ਸਿੱਧੀ ਬਣਾ ਲਈ, ਤੇ ਹੁਣ ਆਪਾਂ ਸਿਲਾਈ ਸਿੱਧੇ ਪਾਸਿਓਂ ਸਿੱਧੀ ਬਣਾਵਾਂਗੇ ਤੇ ਡਿਜ਼ਾਈਨ ਆਪਾਂ ਬਣਾਵਾਂਗੇ ਜੀ। ਮੈਂ ਤੁਹਾਨੂੰ ਦੋ ਰੰਗ 'ਚ ਦੱਸੂਗੀ, ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋ ਤੇ ਦੋ ਰੰਗ 'ਚ ਵੀ ਬਣਾ ਸਕਦੇ ਹੋ। ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ, ਜਲਦੀ ਵੀ ਬਹੁਤ ਬਣਦਾ ਤੇ ਸੋਹਣਾ ਵੀ ਬਹੁਤ ਲੱਗਦਾ ਜੀ। ਤੇ ਲਓ ਜੀ, ਆਪਾਂ ਉਲਟੀ ਸਿਲਾਈ, ਸੌਰੀ, ਸਿੱਧੀ ਸਿਲਾਈ ਸਿੱਧੀ ਬਣਾ ਲਈ ਤੇ ਉਲਟੀ ਆਪਾਂ ਉਲਟੀ ਬਣਾਵਾਂਗੇ। ਦੋ ਸਿਲਾਈਆਂ ਆਪਾਂ ਗੈਪ ਵਾਲੀਆਂ ਜਿਹੜੀਆਂ ਡਿਜ਼ਾਈਨ ਦੀਆਂ ਬਣਾਉਣੀਆਂ, ਉਹ ਬਣਾ ਲਵਾਂਗੇ। ਇਹ ਸਿਲਾਈਆਂ ਤੁਸੀਂ ਬਾਰਡਰ ਬਣਾ ਕੇ ਜ਼ਰੂਰ ਬਣਾਉਣੀਆਂ। ਲਓ ਜੀ, ਆਪਾਂ ਉਲਟੀ ਸਿਲਾਈ ਵੀ ਬਣਾ ਲਈ। ਹੁਣ ਆਪਾਂ ਦੂਸਰਾ ਕਲਰ ਲਾਵਾਂਗੇ। ਦੂਸਰਾ ਕਲਰ ਆਪਣੇ ਕੋਲੇ ਹੈਗਾ ਜੀ ਮਲਟੀ ਕਲਰ, ਆਪਾਂ ਇਹ ਵਾਲਾ ਲਾਵਾਂਗੇ। ਆਪਾਂ ਕੋਈ ਵੀ ਲਾ ਸਕਦੇ ਹਾਂ, ਇੱਕ ਰੰਗ ਵਾਲਾ ਵੀ ਲਾ ਸਕਦੇ ਹਾਂ, ਮਲਟੀ ਕਲਰ ਹੈ ਜਿਹੜਾ ਉਹ ਵੀ ਆਪਾਂ ਲਾ ਸਕਦੇ ਹਾਂ। ਆਪਾਂ ਤਿੰਨ ਕੁੰਡੇ ਉਤਾਰ ਲਵਾਂਗੇ, 6 ਕੁੰਡੇ ਆਪਾਂ ਇਸ ਰੰਗ ਦੇ ਬਣਾਵਾਂਗੇ। 2, 3, 4, 5, 6 ਕੁੰਡੇ ਆਪਾਂ ਬਣਾ ਲਏ। ਹੁਣ ਇੱਥੇ ਆਪਾਂ ਚਾਰ ਕੁੰਡੇ ਉਤਾਰਾਂਗੇ। 1, 2 ਹੋ ਗਏ, 3, 4, 6 ਕੁੰਡੇ ਆਪਾਂ ਫਿਰ ਇਸ ਕਲਰ ਦੇ ਬਣਾ ਲਵਾਂਗੇ।
6 ਕੁੰਡੇ ਬਣਾ ਲਏ। ਹੁਣ ਆਪਾਂ ਸਰ 3 ਕੁੰਡੇ ਆਪਾਂ ਆਹ ਵਾਲੇ ਕੁੰਡੇ ਆਪਾਂ ਤਾਰ ਲਵਾਂਗੇ। ਹੁਣ ਆਪਣੇ ਕੋਲ ਇਹ ਕੁੰਡੇ ਥੋੜ੍ਹੇ ਜਿਹੇ ਵੱਧ ਹੈ, ਇਹ ਆਪਾਂ ਇੱਧਰ ਹੀ ਰੱਖ ਲੈਂਦੇ ਹਾਂ। ਇਸੇ ਤਰ੍ਹਾਂ ਸਿਲਾਈ 'ਚ ਧਾਗਾ ਪਿੱਛੇ ਕਰਾਂਗੇ। ਆਹ ਵਾਲੇ ਕੁੰਡੇ ਆਪਾਂ ਸਿੱਧੇ ਬਣਾ ਲੈਣੇ, ਉਲਟੀ ਸਾਈਡ ਤੋਂ ਸਿੱਧੇ ਬਣਾ ਲਾਂਗੇ। ਜਿਹੜੇ ਕੁੰਡੇ ਆਪਾਂ ਤਾਰੇ ਸੀ ਇਹਨਾਂ ਨੂੰ ਆਪਾਂ ਇੱਥੇ ਵੀ ਤਾਰ ਲੈਣਾ। ਫਿਰ ਧਾਗਾ ਪਿੱਛੇ ਕਰਾਂਗੇ, ਆਪਾਂ 6 ਕੁੰਡੇ ਸਿੱਧੇ ਬਣਾ ਲਵਾਂਗੇ। ਆਹ ਕੁੰਡੇ ਹੁਣ ਆਪਾਂ ਸਿਲਾਈ 'ਚ ਲੈਣਾ। ਬਸ ਆਪਾਂ ਇਹ ਦੋ ਸਿਲਾਈਆਂ ਪਾਉਣੀਆਂ ਇਸ ਕਲਰ ਦੀਆਂ। ਹੁਣ ਆਪਾਂ ਕਰੀਮ ਕਲਰ ਨਾਲ ਬਣਾਵਾਂਗੇ। ਇੱਕ ਕੁੰਡਾ ਬਣਾਇਆ ਆਪਾਂ, ਇੱਕ ਕੁੰਡਾ ਆਪਾਂ ਤਾਰ ਲਿਆ, ਇੱਕ ਬਣਾ ਲਿਆ। ਹੁਣ ਜਿਹੜੇ ਆਹ ਇੱਕ ਕੁੰਡਾ ਛੱਡਿਆ ਆਪਾਂ, ਇਹਨਾਂ ਨੂੰ ਦੋ ਕੁੰਡੇ ਆਹ ਵਾਲੇ ਤਾਰਾਂਗੇ। ਇਸ ਕੁੰਡੇ ਨੂੰ ਆਪਾਂ ਇੱਧਰ ਲਵਾਂਗੇ ਸਿਲਾਈ 'ਤੇ, ਤੇ ਦੋ ਕੁੰਡੇ ਆਪਾਂ ਇੱਧਰ ਲੈ ਲਾਂਗੇ। ਇਹ ਕੁੰਡੇ ਹੁਣ ਆਪਾਂ ਸਿੱਧੇ ਬਣਾ ਲੈਣੇ। ਦੋ ਕੁੰਡੇ ਆਪਾਂ ਫਿਰ ਸਿੱਧੇ ਬਣਾਵਾਂਗੇ। ਇੱਧਰੋਂ ਆਪਾਂ ਆਹ ਵਾਲੇ ਦੋ ਕੁੰਡੇ ਰੱਖੇ ਆ ਜਿਹੜੇ, ਇਹਨਾਂ ਦੇ ਨੀਚੋਂ ਦੀ ਆਪਾਂ ਆਹ ਵਾਲਾ ਕੁੰਡਾ ਲਵਾਂਗੇ। ਹੁਣ ਆਪਾਂ ਇਹਨੂੰ ਪਹਿਲਾਂ ਬਣਾਵਾਂਗੇ ਤੇ ਇਹਨਾਂ ਨੂੰ ਬਾਅਦ 'ਚ ਬਣਾ ਲਵਾਂਗੇ। ਦੋ ਕੁੰਡੇ ਆਪਾਂ ਸਿੰਪਲ ਬਣਾ ਲਵਾਂਗੇ ਸਿੱਧੇ। ਇੱਥੇ ਫੇਰ ਆਪਾਂ ਆਹ ਵਾਲਾ ਕੁੰਡਾ ਇੱਕ ਇੱਧਰ ਕਰਾਂਗੇ ਤੇ ਆਹ ਦੋ ਕੁੰਡੇ ਸਿਲਾਈ 'ਤੇ ਲਵਾਂਗੇ।
ਲਓ ਜੀ, ਆਪਣੇ ਕੋਲ ਇੱਧਰ ਵੀ ਤਿੰਨ ਕੁੰਡੇ ਹੋਏ। ਗਿਣਤੀ 'ਚ ਕਈ ਵਾਰੀ ਨਹੀਂ ਪਤਾ ਲੱਗਦਾ, ਦੋ ਕੁੰਡੇ ਵੱਧ ਸੀ ਇੱਧਰ ਜੀ, ਆਪਾਂ ਇੱਕ ਘਟਾਤਾ ਆ, ਫਿਰ ਬਾਕੀ ਆਪਾਂ ਰੱਖ ਵੀ ਸਕਦੇ ਹਾਂ, ਕੋਈ ਉਹ ਨਹੀਂ ਹੈਗਾ। ਤੇ ਜੇ ਆਪਾਂ ਘਟਾਵਾਂਗੇ ਤਾਂ ਇੱਥੇ ਆਪਾਂ ਦੋ ਕੁੰਡਿਆਂ ਦਾ ਫਿਰ ਇੱਕ ਕੁੰਡਾ ਕਰ ਦਿਆਂਗੇ। ਜਦੋਂ ਆਪਾਂ ਡਿਜ਼ਾਈਨ ਦੱਸਣਾ ਹੁੰਦਾ, ਉਦੋਂ ਆਪਾਂ ਨੂੰ ਐਂ ਹੁੰਦਾ ਵੀ ਆਪਣੇ ਕੋਲ ਘੱਟ ਤੋਂ ਘੱਟ ਕੁੰਡੇ ਹੋਣ, ਜ਼ਿਆਦਾ ਤੇ ਆਪਾਂ ਨੂੰ ਫਿਰ ਉਨਾ ਹੀ ਜ਼ਿਆਦਾ ਟਾਈਮ ਲੱਗਦਾ ਹੈ। ਚਲੋ ਜੀ, ਆਪਣਾ ਇਸ ਤਰ੍ਹਾਂ ਡਿਜ਼ਾਈਨ ਬਣ ਕੇ ਤਿਆਰ ਹੋਇਆ ਇਹ। ਲਓ ਜੀ, ਆਪਾਂ ਬਣਾ ਲਿਆ ਇੰਨਾ ਡਿਜ਼ਾਈਨ। ਆਪਾਂ ਦੋ ਸਿਲਾਈਆਂ ਵਿੱਚ, ਚਾਰ ਸਿਲਾਈਆਂ ਵਿੱਚ ਆਪਾਂ ਬਣਾ ਲਈਆਂ ਗੈਪ ਦੀਆਂ। ਇੱਕ ਸਿਲਾਈ ਤਾਂ ਆਪਾਂ ਦਿਖਾਈ ਸੀ ਤੁਹਾਨੂੰ, ਤਿੰਨ ਸਿਲਾਈਆਂ ਆਪਾਂ ਹੋਰ ਬਣਾ ਲਈਆਂ। ਤੇ ਹੁਣ ਦੇਖੋ ਜੀ, ਆਪਾਂ ਇੱਥੇ ਆਪਾਂ ਹੋਰ ਕਲਰ ਲਾਉਣਾ ਜਿਹੜਾ ਉਹ ਵੀ ਲਾ ਸਕਦੇ ਹਾਂ, ਮੈਂ ਇਸੇ 'ਚ ਹੀ ਤੁਹਾਨੂੰ ਦੱਸ ਦਿੰਦੀ ਹਾਂ। ਤੇ ਜਿਹੜਾ ਮੈਂ ਬਣਿਆ ਤੁਹਾਨੂੰ ਦਿਖਾਉਂਗੀ ਉਹ ਆਪਣਾ ਤਿੰਨ ਕਲਰ 'ਚ ਹੈ। ਤੇ ਹੁਣ ਆਪਾਂ ਇਹਦੇ ਬਣਾਉਣੇ ਹੈਗੇ ਆ ਜੀ ਚਾਰ ਕੁੰਡੇ, ਆਹ ਵੀ ਆਪਾਂ ਬਣਾ ਲਾਂਗੇ। 2, 3, 4। ਦੇਖੋ, ਦੋ ਕੁੰਡੇ ਆਪਣੇ ਆ ਹੋ ਗਏ। ਇੱਥੇ ਆਪਾਂ ਹੁਣ ਚਾਰ ਕੁੰਡੇ ਤਾਰ ਲੈਣੇ ਆ। ਦੋ ਆਪਾਂ ਇੱਧਰ ਰੱਖ ਲੈਣੇ ਆ, ਦੋ ਇਹਦੇ ਆਪਾਂ ਬਣਾ ਲੈਣੇ ਆ। ਦੋ ਕੁੰਡੇ ਇਹਦੇ ਤੇ ਦੋ ਆਪਣੇ ਆ ਹੋ ਗਏ, 6 ਕੁੰਡੇ ਆਪਾਂ ਫਿਰ ਆਪਣੇ ਕਲਰ ਵਾਲੇ ਬਣਾ ਲੈਣੇ ਆ। ਇੱਥੇ ਆਪਣੇ ਚਾਰ ਬਣੇ ਸੀ, ਹੁਣ ਆਪਾਂ ਫਿਰ ਚਾਰ ਕੁੰਡੇ ਤਾਰਾਂਗੇ ਤੇ ਇੱਧਰ ਵੀ ਆਪਣੇ ਚਾਰ ਕੁੰਡੇ ਆ, ਚਾਰਾਂ ਨੂੰ ਆਪਾਂ ਇਸ ਰੰਗ ਦੇ ਬਣਾ ਲੈਣੇ ਆ। ਤੇ ਹੁਣ ਆਪਾਂ ਇਹਨਾਂ ਨੂੰ ਜਿਵੇਂ ਆਹ ਸਿਲਾਈ ਦੂਜੀ ਬਣਾਈ ਸੀ, ਉੱਧਰੋਂ ਸਿੱਧੀ ਬਣਾਵਾਂਗੇ। ਜਿਹੜੇ ਕੁੰਡੇ ਆਪਾਂ ਤਾਰੇ ਆ ਉਹ ਆਪਾਂ ਤਾਰ ਲੈਣੇ ਆ।
ਤੇ ਲਓ ਜੀ, ਆਪਣਾ ਇਸ ਤਰ੍ਹਾਂ ਦਾ ਡਿਜ਼ਾਈਨ ਬਣਿਆ। ਇਹ ਦੋ ਡਿਜ਼ਾਈਨ ਬਣਾਏ ਆਪਾਂ ਤੇ 6-6 ਸਲਾਈਆਂ ਆਪਣੀਆਂ ਇਹ ਬਣਦੀਆਂ। ਬਾਰਡਰ ਬਣਾ ਕੇ ਆਪਾਂ ਉੱਪਰ 6-6 ਸਲਾਈਆਂ ਦਾ ਇਹ ਡਿਜ਼ਾਈਨ ਅੱਗੇ ਤੋਂ ਅੱਗੇ ਬਣਾਉਂਦੇ ਜਾਵਾਂਗੇ ਤਾਂ ਬਹੁਤ ਸੋਹਣਾ ਡਿਜ਼ਾਈਨ ਬਣਦਾ ਜੀ। ਤੇ ਆਪਾਂ ਥੋੜ੍ਹਾ ਤੁਹਾਨੂੰ ਬਣਿਆ ਹੋਇਆ ਦਿਖਾਉਂਦੇ ਆ। ਆਪਾਂ ਇਹ ਬਣਾਇਆ ਹੈਗਾ ਜੀ ਤਿੰਨ ਕਲਰ 'ਚ, ਇੱਕ ਤਾਂ ਆਪਣਾ ਮਲਟੀ ਕਲਰ ਹੀ ਹੈ ਤੇ ਇੱਕ ਆਪਾਂ ਨਾਲ ਪਲੇਨ ਲਾਇਆ। ਦੇਖੋ ਜੀ, ਬਹੁਤ ਸੋਹਣਾ ਲੱਗਦਾ। ਜੇ ਆਪਣੇ ਕੋਲੇ ਲਾਈਟ ਕਲਰ ਹੈ ਤਾਂ ਆਪਾਂ ਲਾਈਟ ਕਲਰ ਦਾ ਵੀ ਬਣਾ ਸਕਦੇ ਹਾਂ। ਕਿ ਬਹੁਤ ਸੋਹਣਾ ਲੱਗਦਾ। ਤੇ ਜ਼ਰੂਰ ਟਰਾਈ ਕਰਿਓ, ਆਪਣੀ ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਿਓ, ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ। ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਨਵੇਂ ਦੇਖਣ ਵਾਲੇ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਵੱਧ ਤੋਂ ਵੱਧ ਕਰ ਦਿਆ ਕਰੋ ਜੀ ਤੇ ਸ਼ੇਅਰ ਵੀ ਕਰ ਦਿਆ ਕਰੋ ਤੇ ਸੋਹਣੇ ਸੋਹਣੇ ਕਰ ਦਿਆ ਕਰੋ ਜੀ ਕਮੈਂਟ। ਤੇ ਜਿਹੜੇ ਭੈਣ ਭਰਾ ਆਪਾਂ ਨੂੰ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਆਉਂਦੇ ਵੀ ਬਹੁਤ ਹੈ ਜੀ ਕਮੈਂਟ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਇਸੇ ਤਰ੍ਹਾਂ ਹੀ ਆਪਾਂ ਨੂੰ ਸੋਹਣੇ ਸੋਹਣੇ ਕਮੈਂਟ ਕਰਦੇ ਰਿਹਾ ਕਰੋ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਤੇ ਚਲੋ ਜੀ, ਵੀਡੀਓ ਨੂੰ ਵੱਧ ਤੋਂ ਵੱਧ ਦੇਖਿਓ ਤੇ ਸ਼ੇਅਰ ਤੇ ਲਾਈਕ ਤੇ ਸੋਹਣਾ ਜਿਹਾ ਕਮੈਂਟ। ਤੇ ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।